ਨੇ ਕਰ ਲਿਆ ਕਮਰ ਕਸਾ ਫੇ ਤੇ ਹੱਡੀ ਬੜੀ ਸਕਤਾ ਤਾਂ ਇਹਦੀ ਸਾਵੀ ਨਾਲੋਂ ਜ਼ਿਆਦਾ ਕੰਮ ਕਰ ਲੈਂਦਾ ਹੁਣ ਆ ਮੋਟਰ ਮੋਟਰ ਥੋੜੀ ਐ ਇਹ ਇੰਜਨ ਇਹ ਦੰਕ ਚ ਇਹਨੂੰ ਚਾੱਕ ਰਸਮ ਚਲ ਯਾ ਕਦੇ ਕੰਮ ਨੂੰ ਮੋਟਰ ਕਦੇ ਕੰਮ ਨਹੀਂ ਗੱਲ ਪੂਰੀ ਆ ਬੈ ਕੀ ਬੋਲਦਾ ਮੈਂ ਕਿਚ ਹਾਂ ਕੀ ਬੋਲਦਾ ਹਣਾ ਸਤਿਨਾਮ ਵਾਹਿਗੁਰੂ ਸਤਿਨਾਮ ਵੈਰੀ ਗੁੱਡ ਸੁਣਾ ਫੇ ਮਾੜਾ ਦੇਖੋ ਜੀ ਟਰੈਕਟਰ ਸਾਡਾ ਲੱਗਦਾ ਨਹੀਂ ਫਾਰਨ ਟ੍ਰੈਕ ਪੂਰਾ ਝੋਟਾ ਕੇ ਲਿਖਿਆੜੇ ਸੋ ਚੜੇ ਅੰਕਲ ਨਹੀਂ ਇਸ ਬੰਦੇ ਨੂੰ ਕੀ ਆ ਅੰਕਲ ਨਹੀਂ ਇਸ ਬੰਦੇ ਨੂੰ ਹਾਂ ਅਕਲ ਸਿਖਾਓ ਇਹਨੂੰ ਥੋੜਾ ਆਜ ਕੱਲ ਸੰਦਮੰਦੀ ਇਦਾਂ ਦੇ ਆ ਗਏ ਆ ਕਿ ਪੈਲੀਆਂ ਪੈਲੀਆਂ ਸ਼ੱਕਰ ਬਣ ਜਾਂਦੀਆਂ ਬਿਲਕੁਲ ਇਨ ਬਿਨ ਬਾਰ ਆਪਾਂ ਮੋੜ ਦਾ ਟਰੈਕਟਰ ਨਿਕਲ ਜਾਣਾ ਹੈ ਚੱਲ ਆਹ ਲਓ ਜੀ ਹੋ ਗਿਆ ਉਹ ਯਾਰ ਮਾਰ ਬਾਰ ਬਾਰ ਕੋਈ ਨਹੀਂ ਜੰਮਦਾ ਉਹ ਨੂੰ ਮਾਰੀਂ ਦੇ ਮਾਰੀਂ ਮਾਰ ਸਾਰਾ ਜੋਰ ਮਾਰ ਦੱਸਦਾ ਟੋੜ ਜਾਣ ਦੇਖਿਆ ਵੀ ਹੁਣ ਨਹੀਂ ਦੱਸਦਾ ਜੋਰ ਪੈਦਾ ਮੁੜ ਕੇ ਪੁੱਟ ਲੋਗੇ ਮੁੜ ਕੇ ਪੁੱਟੀ ਪੈ ਪਹਿਲੇ ਨਹੀਂ ਤੂੰ ਪਤਾ ਕੀ ਕਰ ਗੱਲ ਹਾਂ ਜਿੰਦਗੀ ਦੇ ਨਿਆਰੇ ਅੱਸੀ ਕਾਲ ਜੀ ਸਾਰਿਆਂ ਨੂੰ ਕੀ ਹਾਲ ਚਾਲ ਨੇ ਅੱਜ ਤੁਹਾਨੂੰ ਦਿਖਾਉਨੇ ਆਂ ਬੰਦਾ ਸਾਡਾ ਬਾਜਰਾ ਬੀਜ ਰਿਹਾ ਆ ਤੇ ਕਿਦਾਂ ਬੀਜੀ ਦਾ ਤੇ ਕਿਦਾਂ ਛਟਾ ਦਾ ਜਿਹੜਾ ਤੇ ਕਿਧਾਂ ਫਰ ਸੁਹਾਗਾ ਫੇਰੀ ਦਾ ਆ ਜਿੱਥੋਂ ਕਮਾਦ ਵੱਡਿਆ ਸੀਗਾ ਜਿੱਥੋਂ ਟਰਾਲੀ ਕੱਢੀ ਸੀ ਉਥੇ ਵੀ ਚਰੇ ਬਾਬਰਾ ਤੇ ਤੁਹਾਨੂੰ ਦਿਖਾਉਣੇ ਆ ਬਸ ਪਹੁੰਚਣ ਆਲਾ ਹੀ ਆ ਮੈਂ ਲੇਟ ਹੋ ਗਿਆ ਥੋੜਾ ਜਿਹਾ ਨਹੀਂ ਤਾਂ ਸਵੇਰੇ ਤੁਹਾਨੂੰ ਸ਼ੁਰੂਆਤ ਹੀ ਦਿਖਾਉਣਾ ਸੀ ਪਰ ਪਰ ਕੋਈ ਗੱਲ ਨਹੀਂ ਆ ਦੇਖੋ ਤੁਸੀਂ ਬੰਦਾ ਸਾਡਾ ਛਟਾ ਦੇ ਰਿਹਾ ਆ ਘਰ ਹੋਈ ਜੀ ভাই ਵਲੌਗ ਤੁਸੀਂ ਉਹ ਤੁਹਾਨੂੰ ਨਜ਼ਾਰਾ ਆਊਗਾ ਪਿੰਡਾਂ ਦੀਆਂ ਗੱਲਾਂ ਬਾਤਾਂ ਦੇਖਣ ਦਾ ਠੀਕ ਆ ਜੀ ਮਿਲਦੇ ਆ ਪਹਿਲੀ ਚ ਜਾ ਕੇ ਲਓ ਜੀ ਬੰਦੇ ਨੇ ਉਹ ਛਟਾ ਦੇਣ ਦੇ ਆ ਦਾਦਾ ਪੋਤਾ ਦਿਖਾਉਣੇ ਤੁਹਾਨੂੰ ਕੀ ਕਹਿਣਾ ਤੂੰ ਤੂੰ ਕਿਧਰ ਨ ਆਇਆ ਦੱਸ ਕਿਧਰ ਨ ਆਇਆ ਇੱਧਰ ਰਾਜਾ ਇੱਧਰ ਕਿਧਰ ਭੱਜ ਗਿਆ ਉਹ ਕਿਧਰ ਭੱਜ ਗਿਆ ਤੇਰੀ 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 ਤੇ ਆ ਗਿਆ ਮੈਂ ਕੱਲਾ ਹੀ ਆਇਆ ਤੂੰ ਕਿਹਦੇ ਨਾਲ ਆਇਆ ਆ ਗਿਆ ਚੱਲ ਰਹਿ ਪੁੱਤਰੋ ਕਿਧਰ ਰੁਕ ਜਾ ਛੱਟ ਨਾਲ ਵਾਲੀ ਰੁਕ ਜਾ ਆਓ ਦੇਖੋ ਬੰਦੇ ਲੱਗੇ ਆ ਦੇ ਦਿੰਦਾ ਕਿ ਨਹੀਂ ਛਟਾ ਆ ਪਾਏ ਦਿਨ ਕਰ ਲਿਆ ਕਮਰਕਸਾ ਪਹਿਲਾਂ ਵਿੱਚ ਛੱਟਦਾ ਸੀ ਕੰਮ ਹੁਣ ਕਰ ਲਿਆ ਕਮਰਕਸਾ ਫੇ ਤੇ ਹੱਡੀ ਬੜੀ ਸਕਦਾ ਤਾਂ ਇਹ ਦੀ ਸਾਵੀ ਨਾਲੋਂ ਜ਼ਿਆਦਾ ਕੰਮ ਕਰ ਲੈਂਦਾ ਹੁਣ ਆ ਛੱਟਾ ਦੇ ਕੇ ਤੇ ਫੇ ਪੋਲੀ ਪੋਲੀ ਹਲ ਲਾ ਕੇ ਤੇ ਨਾਲ ਹੀ ਸੁਹਾਗਾ ਫੇਰ ਤੇ ਨਾਲ ਸਮਝ ਲੋ ਬਾਜਰਾ ਬੀਜਿਆ ਗਿਆ ਬਾਜਰਾ ਮਤਲਬ ਪੱਠੀ ਹੁੰਦੀ ਹੈ ਜੀ ਇਹ ਠੀਕ ਆ ਗਰਮੀਆਂ ਦੇ ਪੱਠੇ ਚਿਆਲਾਂ ਚ ਵਰਸੀਨ ਹੈ ਤੇ ਗਰਮੀਆਂ ਚ ਬਾਜਰਾ ਪਰ ਇਹਨਾਂ ਨੇ ਵੇਚ ਦੇਣਾ ਚਾਰ ਪੈਸੇ ਕਮਾਉਣੇ ਆ ਇਹ ਲਈ ਬੀਜਿਆ ਆ ਆਹ ਬੱਲੇ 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 ਤਾਏ ਨੂੰ ਭਾਂਜ ਤੋ ਕੰਮ ਲਾਇਆ ਓਏ ਤਾਏ ਨੇ ਕਮਰ ਕੱਸਾ ਕਰ ਲਿਆ ਹੁਣ ਫੇਰ ਭਾਂ ਲੱਗੂ ਕਰੂ ਹੁਣ ਨਾਲ ਤੇਰੇ ਹੈਂ ਗੱਲ ਤਾਂ ਸੁਣਾ ਪੇ ਮਾੜੀ ਜੀ ਕਿਦਾਂ ਫੇਰ ਠੀਕ ਆ ਕਿਹਦੇ ਨਾਲ ਆਇਆ ਤੂੰ ਮਮਾ ਨਾ ਆਇਆ ਘਰ ਮਮਾ ਮਾਮੇ ਨਾ ਆਇਆ ਮਮਾ ਕਿੱਥੇ ਮਾਮੇ ਨਾ ਆਇਆ ਟਰੈਕਟਰ ਤੇ ਆਇਆ ਹਾਂ ਯਾਰ ਇਹਨੂੰ ਨਾ ਲਿਆਇਆ ਕਰੋ ਨਾਲ ਯਾਰ ਤੁਸੀਂ ਐਵੇਂ ਇਹਨੂੰ ਚੱਕੀ ਫਿਰਦੇ ਯਾਰ ਇਹ ਯਾਰ ਘਰੇ ਠੀ ਇਹ ਯਾਰ ਘਰੇ ਠੀ ਇਹਨੂੰ ਕਿਉਂ ਲੈ ਇਹਨੂੰ ਕਿ ਲਿਆਉਂਦਾ ਤੁਸੀਂ ਲੈ ਦੱਸ ਤੂੰ ਕੋ ਤੈਨੂੰ ਨਹੀਂ ਲਿਆਉਣਾ ਕਰਨਾ ਅੱਗੇ ਤੋਂ ਨਹੀਂ ਲਿਆਉਣਾ ਕਰਨਾ ਠੀਕ ਆ ਆਉਣਾ ਤੂੰ ਹਾਂ ਕੀ ਕਰਨਾ ਇੱਥੇ ਤੂੰ ਕੀ ਕੰਮ ਤੇ ਤੇਰਾ ਕੋਈ ਹੈ ਨਹੀਂ ਇੱਥੇ ਤੇਰੇ ਨਾਲ ਕੰਮ ਨਹੀਂ ਕੀ ਜਾਂਦੇ ਮੈਂ ਛੱਟਾ ਛੁੱਟਾ ਦੇ ਉਹਨਾਂ ਨਾਲ ਮੂੰ ਘੁੰਮਦਾ ਤੇ ਘੁੰਮਦਾ ਮੈਂ ਘੁੰਮਦਾ ਕਿਤੇ ਇੱਥੇ ਕਿਤੇ ਘੁੰਮਣਾ ਤੂੰ ਤੂੰ ਤਾਂ ਇੱਥੇ ਖੜਾ ਹੈਗਾ ਕਿਤੇ ਖੜਾ ਸੀ ਇੱਥੇ ਖੜਾ ਹੈ ਤੂੰ ਥੱਲੇ ਮੈਂ ਤੈਨੂੰ ਸਮਝਾਉਂਦਾ ਟਰੈਕਟਰ ਤੂੰ ਚਲਾਇਆ ਸੀ ਨਹੀਂ ਮਾਮੂ ਨੇ ਮਾਮੂ ਨੇ ਚਲਾਇਆ ਹੈ ਤੂੰ ਕੀ ਕਰਦਾ ਫੇਰ ਹੋਰ ਤਾਂ ਆ ਠੀਕ ਆ ਚੱਕਲ ਦੇਖੀ ਹਾਂ ਆ ਕੀ ਦਾ ਇੱਕ ਹੀ ਚ ਸਵਾਗਾ ਪਵਾ ਇਧਰਾਂ ਕੇ ਸਵਾਗਾ ਪਵਾ ਕੋਈ ਨਹੀਂ ਕੋਈ ਨਹੀਂ ਰਹਿਣ ਦੇ ਮੈਂ ਪੋਣਾ ਭਾ ਪਵਾ ਦੇਗਾ ਹਾਂ ਹਾਂ ਪਵਾ ਦੇਗਾ ਨਹੀਂ ਪਵਾ ਹੁਣਾ ਤੇਰੇ ਕੋ ਮੈਂ ਤਾਂ ਪਾਉਂਗਾ ਨਾ ਉਹ ਜਾਗ ਐ ਵੀ ਨਾ ਮਾਰਿਆ ਕਰ ਨਹੀਂ ਗੱਲ ਬਣਨੀ ਪਾਪਾ ਕਿੱਥੇ ਤੇਰਾ ਹਾਂ ਪਾਪਾ ਤੇਰੇ ਨੂੰ ਆਪਾਂ ਮਿਲ ਕੇ ਆਏ ਹੈਗੇ ਕਿੱਥੇ ਰਾਜਸਥਾਨ ਰਾਜਸਥਾਨ ਹਾਂ ਉਹ ਰਾਜਸਥਾਨ ਸੀ ਹਾਂ ਉਹਨੇ ਕਦੀ ਚਲਾਤੀ ਟਰਾਲੀ ਚ ਹਾਂ ਤੈਨੂੰ ਨਹੀਂ ਤੁਰ ਤੈਨੂੰ ਨਹੀਂ ਝੂਟਾ ਦਿੱਤਾ ਕਦੀ ਨਹੀਂ ਉਹ ਨਹੀਂ ਦਿੱਤਾ ਸੀ ਉਹ ਚਲ ਗਿਆ ਸੀ ਉਹਨਾਂ ਦੀ ਉਹ ਆਉਣਾ ਕਦੋਂ ਆ ਉਹ ਆਣਾ ਤੇ ਪਰਸੋਂ ਪਰਸੋਂ ਆਇਆ ਹਾਂ ਪਰੇ ਹੋ ਜਾ ਮੇਰਾ ਪੁੱਤ ਕਈ ਇਧਰੋਂ ਪਵਾ ਸੋ ਲੋ ਜੀ ਸੁਹਾਗਾ ਫੇਰਨ ਲੱਗਾ ਮੇਰਾ ਸੁਹਾਗਾ ਤੈਨੂੰ ਦੱਸਦੇ ਕਿਦਾਂ ਪੈਂਦਾ ਆ ਇੱਧਰ ਆ ਇਹ ਦੇਖੋ ਜਿਸ ਵਾਗਾ ਇਦਾਂ ਪਾਇਆ ਆ ਹੁਣ ਇਹ ਹੈਗਾ ਟੈਰਾਂ ਵਾਲਾ ਸਵਾਗਾ ਲੋ ਇਹਦਾ ਇਹਦੀ ਇਹ ਸੋਗਾ ਜਿੱਧਰ ਮਰਜ਼ੀ ਖਿੱਚ ਕੇ ਕਰ ਲੋ ਚੱਲ ਯਾ ਕਦੇ ਕੰਮ ਨੂੰ ਇਹ ਮੁੰਡਾ ਤਾਂ ਇਹੋ ਦੇਖੋ ਕਦਾਂ ਵੱਜਦਾ ਜਾਂਦਾ ਸਵਾਗਾ ਤਰੀ ਕਰਦੇ ਜਾਣੀ ਪਹਿਲੀ ਇਹਨੇ ਇਹ ਜ਼ਿੰਮੇਵਾਰੀਆਂ ਤੁਹਾਨੂੰ ਸਾਰੀਆਂ ਚੀਜ਼ਾਂ ਦੱਸੀਆਂ ਆਪਾਂ ਗੱਲ ਪੂਰੀ ਹਾਂ ਵੈ ਜਿਸ ਵਾਜਨ ਲੱਪਿਆ ਹੁੰਦੀ ਜਾਂਦੀ ਕਿ ਨਹੀਂ ਕਾਲੀ ਪੱਦਰੀ ਆਉਦੇ ਚੱਲੰਦੀ ਨਾ ਵੀਡੀਓ ਹਾਂ ਕਰ ਗੱਲ ਤੂੰ ਚਲਾਉਣਾ ਕਰਨਾ ਟਰੈਕਟਰ ਹਾਂ ਤੈਨੂੰ ਚਲਾਉਣਾ ਨਹੀਂ ਆਉਂਦਾ ਆਉਂਦਾ ਵਾ ਉਹ ਨਹੀਂ ਆਉਂਦਾ ਯਾਰ ਆਉਂਦਾ ਤੈਨੂੰ ਕਿੱਥੇ ਆਉਂਦਾ ਆ ਆਉਂਦਾ ਲੈ ਦੱਸ ਉਦਾਂ ਹੀ ਆਉਂਦਾ ਉਹ ਮਾਂ ਮਾਤਰਾ ਕਹਿੰਦਾ ਇਹਨੂੰ ਚਲਾਉਣਾ ਨਹੀਂ ਆਉਂਦਾ ਅਮੀਨਾ ਮਾਰਿਆ ਕਰ ਪੰਡਾਵਾ ਕਹਿੰਦੇ ਤੇਰੇ ਪੈਂਦੀਆਂ ਬੜੇ ਛੇਤਰ ਬਹੁ ਪੈਂਦੇ ਘਰਦਿਆਂ ਕੋਲ ਪੈਂਦੇ ਬਹੁ ਪੈਂਦੇ ਆ ਨਹੀਂ ਬੰਦੇ ਲੈ ਦੱਸ ਹੁਣ ਇਹ ਕਹਿੰਦੇ ਪਈਆਂ ਸਵੇਰੇ ਵੀ ਸਵੇਰੇ ਵੀ ਕੁੱਟ ਪਈ ਤੈਨੂੰ ਸਵੇਰੇ ਨੇ ਪਈ ਹੂੰ ਪਈ ਹੁਣ ਵੀ ਪਈ ਆ ਨਹੀਂ ਹੁਣ ਨਹੀਂ ਪਈ ਕਿਹਲੇ ਪਈ ਆ ਚੱਲ ਬਹਿ ਜਾ ਇੱਥੇ ਗੱਲ ਸੁਣਾ ਸੁਣਾ ਕੋਈ ਗੱਲ ਬਾਤ ਪਰਸੋਂ ਪਈ ਸੀ ਕਿਹੜੀ ਗੱਲੋਂ ਹੈ ਅੱਜ ਤੇ ਆ ਗਈ ਮੈਂ ਮੈਂ ਕਹਿ ਆਂ ਗੱਲਾ ਨਹੀਂ ਨਹੀਂ ਇਹ ਕੜਾ ਆਇਆ ਉਣੀ ਪਾਇਆ ਮੈਂ ਮੈਂ ਗੇਨ ਮਾ ਨਾ ਮੀਂਗਲਾ ਨਾ ਜਾ ਉਹ ਤੇਰੇ ਕੋੜਈਆਂ ਨਹੀਂ ਆ ਜਾ ਵੇ ਮੇਰੇ ਘਰ ਆਦਾ ਕੱਲੂ ਘਾਰੇਆ ਹੂੰ ਜਾਨਾ ਹਣਾ ਕੱਲੂ ਘਰੇ ਸਾਹਿਬ ਗੁਰਦਾਰੇ ਜਾਣਾ ਹਣਾ ਪਤਾ ਟਿਕਨ ਜਾਣਾ ਹਣਾ ਅੱਛਾ ਕੱਲੇ ਚੱਲ ਜਣਾ ਹਣਾ ਬੋਲ ਸੇ ਮੈਂ ਮੈਕਿਚ ਬੋਲਦਾ ਕੀ ਬੋਲਦਾ ਮੈਕਿਚ ਹਾਂ ਕੀ ਬੋਲਦਾ ਹਣਾ ਸਤਿਨਾਮ ਵਾਹਿਗੁਰੂ ਸਤਿਨਾਮ ਵੈਰੀ ਗੁੱਡ ਸੁਣਾ ਫੇ ਮੜਾ ਜਾ ਨਾਲਿਆ ਬਿਲੇ ਨਿਸ਼ਾਰੇ ਵੀ ਬੋਲਣਾ ਨਿਸ਼ਾਰੇ ਵੀ ਬੋਲਦਾ ਹਨ ਨਿਸ਼ਾਰੇ ਤੇ ਤੂੰ ਗਿਆ ਨਹੀਂ ਕਦੀ ਗੁਰਦੁਆਰੇ ਜਾਂ ਅੱਛਾ ਉੱਥੇ ਵੀ ਤੈਨੂੰ ਸਾਰੇ ਜਾਣਦੇ ਗੁਰਦੁਆਰੇ ਹਾਂ ਅੱਛਾ ਉਹ ਤਾਂ ਖੇਤਰ ਤਾਂ ਨਹੀਂ ਫੇਰਦੇ ਤੈਨੂੰ ਕਿਤੇ ਵੀ ਤੂੰ ਜਿਹੜੇ ਮੈਚ ਬੋਲਦਾ ਖੇਤਰ ਫੇਰਦੇ ਆ ਫੇਰਦੇ ਹਾਂ ਕਿਉਂ ਫੇਰਦੇ ਕਿਉਂ ਫੇਰਦੇ ਆ ਹੈਂ ਆਹ ਕਿਹੜੀ ਵੀਡੀਓ ਬਣਾਤੀ ਏ ਤੇਰੀ ਬਣਾਈ ਏ ਨਹੀਂ ਦੂਸਰੀ ਵੀਡੀਓ ਆ ਉਹ ਤੇ ਦੇ ਟਰੈਕਟਰ ਫਿਰਦਾ ਇਹ ਨੂੰ ਕੀ ਕਹਿੰਦੇ ਆ ਬਾਜਰਾ ਬੀਜਣਾ ਕੀ ਬਾਜਰਾ ਬੀਜਣਾ ਹਾਂ ਠੀਕ ਨਾ ਤੇ ਪਤਾ ਹੋਣਾ ਚਾਹੀਦਾ ਤੈਨੂੰ ਕੰਮ ਕਰਦਾ ਤੇ ਪੰਗੇ ਲੈਣ ਨਾਲ ਕਰਨ ਦੇ ਆ ਕਰੰਦੇ ਆ ਕਰੰਦੇ ਆ ਕਰੰਦੇ ਆ ਦੇ ਵਾਡੇ ਵਾਜਰੇ ਤੂੰ ਪਾਰ ਵਾਲੇ ਮਾਝੇ ਵਾਲੇ ਤੂੰ ਹੈ ਹਾਂ ਹੈ ਤੇ ਛੱਡ ਤੈਨੂੰ ਛੱਡ ਆ ਇਹ ਪਿੰਡ ਅੱਜ ਤੈਨੂੰ ਤੈਨੂੰ ਹਾਂ ਤੂੰ ਆਪਣੇ ਪਿੰਡ ਜਾਣਾ ਹਾਂ ਇੱਥੇ ਨਹੀਂ ਰਹਿਣਾ ਕਿਉਂ ਇਹ ਕੀ ਕਹਿੰਦੇ ਤੈਨੂੰ ਆਹ ਨੂੰ ਮਾਰਦੇ ਮਮਾ ਰਹਿੰਦੇ ਆ ਹੈ ਮਮਾ ਇੱਥੇ ਮੈਨੂੰ ਮਾਰਦੇ ਉਥੇ ਨਹੀਂ ਮਾਰਦੇ ਨਹੀਂ ਇੱਥੇ ਕੋ ਮਾਰਦੇ ਆ ਤੂੰ ਪੰਗੇ ਕਰਦਾ ਹੋਣਾ ਤਾਂ ਮਾਰਦੇ ਤੈਨੂੰ ਨਹੀਂ ਹੈ ਪੰਗੇ ਨਹੀਂ ਕਰਦਾ ਉੱਧੀ ਮਾਰਦੇ ਆ ਕਰਦਾ ਤੂੰ ਪੰਗੇ ਇਦਾਂ ਨਹੀਂ ਹੋ ਸਕਦਾ ਪੰਗੇ ਨਾ ਕਰੇ ਕਰਦਾ ਤੂੰ ਪੰਗੇ ਇੱਥੇ ਕਰਦਾ ਦੇਖਾ ਹੂੰ ਤੂੰ ਪਤਾ ਆ ਦੇ ਕਹੀ ਵਹੀ ਜਾਂਦਾ ਆ ਹੁਣ ਹੋ ਗਿਆ ਕੰਮ ਇਹ ਦੋਨੇ ਦਾਦੇ ਪੁੱਤਾਂ ਨੇ ਦਾਦੇ ਪੋਤਰੇ ਧੂੜ ਪੱਟੀ ਰੱਖਣੀ ਕਰਨੀ ਕੰਮ ਦੀ ਦਾਦਾ ਦਾਦਾ ਨਹੀਂ ਥੱਕਦਾ ਇਹਨੇ ਥੱਕ ਜਾਣਾ ਕਰਨਾ ਸੋ ਤੇ ਬਾਜਰਾ ਬੀਜਣਾ ਆ ਤੇ ਫਿਰ ਬਾਅਦ ਚ ਇੱਥੇ ਲਾਉਣਗੇ ਝੋਨਾ ਵੱਢ ਕੇ ਬਾਜਰਾ ਵੱਢ ਕੇ ਸੁੱਟਣ ਦੇ ਟਾਲ ਟੋਲ ਤੇ ਫਿਰ ਲਾਉਣਗੇ ਝੋਨਾ ਤੇ ਝੋਨੇ ਤੋਂ ਬਾਅਦ ਫਿਰ ਅਗਲੇ ਸਾਲ ਗੰਨਾ ਲਾਉਣਗੇ ਕਿਉਂਕਿ ਪੈੜੀ ਬਦਲ ਜਾਂਦੀ ਥੋੜੀ ਜੀ ਕਿਉਂਕਿ ਗੰਨਾ ਲਾਗ ਲਾ ਕੇ ਪੈੜੀ ਦੀ ਜਾਨ ਮਰ ਜਾਂਦੀ ਇਸ ਕਰਕੇ ਤੇ ਬਾਜਰਾ ਜਦ ਅਗਲਾ ਬਦਲੀ ਜੀ ਹੋ ਜਾਂਦੀ ਜਰਾ ਪੈੜੀ ਦੀ ਇਧਰ ਵੀ ਸਭ ਹਾਂ ਇਹ ਇੰਜਣਾ ਤੇ ਪਾਣੀ ਇਤੋਂ ਲਾਉਂਦੇ ਆ ਇੱਥੇ ਇੱਥੇ ਮੋਟਰ ਦਾ ਪਾਣੀ ਹੈ ਤੇ ਹੈਗੀ ਮੋਟਰ ਫਿਰ ਤਾਇਆ ਕਹਿੰਦਾ ਆਪਾਂ ਮੰਗੀਦਾ ਨਹੀਂ ਹੈਗਾ ਆਪਣਾ ਓਏ ਇਹਦਾ ਮਿਲ ਕੇ ਰੱਜੀ ਲਗਣ ਵਾਲੀ ਕਿੱਥੇ ਆ ਇਹ ਚਲਾਉਨੇ ਪੁੱਤ ਚਲਾਉਨੇ ਅੱਜ ਤੈਨੂੰ ਇਹ ਵੀ ਚਲਾ ਕੇ ਦੱਸਾਂਗੇ ਅਸੀਂ ਆਪਣੇ ਉਧਰ ਪਾਣੀ ਲਾਉਣਾ ਕਣਕ ਨੂੰ ਤੇ ਇੰਜਨ ਅੱਜ ਤੂੰ ਚਲਾਉਣਾ ਠੀਕ ਆ ਸਾਡਾ ਚਲਾ ਦੇਂਗਾ ਪੱਕੀ ਗੱਲ ਵੇਖ ਲੈ ਮੁਕਰੀ ਨਾ ਹਾਂ ਮੁਕਰੇਗਾ ਤਾਂ ਨਹੀਂ ਤੇਰੀ ਇੰਜਨਾਂ ਤਾਂ ਦੀ ਸਾਡੇ ਹੈਗਾ ਇੰਜਨ ਇਦਾਂ ਦਾ ਤੂੰ ਚਲਾਏਂਗਾ ਫੇਰ ਤੇਰਾ ਇਦਾਂ ਦਾ ਹੀ ਆ ਚਲਾ ਦੇਂਗਾ ਤੂੰ ਹਾਂ ਚੱਲ ਠੀਕ ਕੀ ਪਤਰੀ ਗਾਲ ਜੀ ਕੀ ਕਰੀ ਜਾ ਰਹੇ ਜੀ ਠੀਕ ਠਾਕ ਹਾਂ ਕੀ ਕਰੀ ਜਾ ਰਹੇ ਸਸ ਠੀਕ ਹਾਂ ਕਾ ਬਲੌਗ ਨੂੰ ਦੇਖਿਆ ਕਰੋ ਸਾਡੇ ਬਲੌਗ ਨੂੰ ਦੇਖਿਆ ਕਰੋ ਸਾਡੇ ਆਪਾਂ ਇਹ ਤੁਹਾਡੇ ਲਈ ਬਣਾਈਦੇ ਆਪਾਂ ਬੇਲੇ ਆ ਤਾਂ ਆਪਾਂ ਬਣਾਈਏ ਬੇਲੇ ਆਪਾਂ ਆਹ ਨੂੰ ਸੋ ਕੰਮ ਸੋ ਕੰਮ ਆਹ ਜੀ ਪਤਰੀ ਗਾਲਾ ਤੁਹਾਡੇ ਲਈ ਕਿਤੇ ਮੋਟਰ ਤੇ ਆਏ ਆ ਇਹ ਮੋਟਰ ਤੇ ਆਇਆ ਹੈ ਪਪੇ ਨੂੰ ਵੀਡੀਓ ਬਣਾਏ ਹਾਂ ਓ ਓ ਓ ਓ ਓ ਓ ਓ ਓ ਕਿਹੜੇ ਦੋ ਨਾਂ ਦੱਸ ਨਾ ਕਿਹੜੇ ਇੱਕ ਕਿਹੜਾ ਬੀਰ ਤਤਵੀਰ ਹਾਂ ਅਬੀਰ ਅਬੀਰ ਹਾਂ ਤੈਨੂੰ ਸੋਨਾ ਕਿਹੜਾ ਲੱਗਦਾ ਤਤਵੀਰ ਕਾ ਅਬੀਰ ਅਬੀਰ ਤਤਵੀਰ ਸੋਨਾ ਹੈ ਮੈਂ ਅਬੀਰ ਸੋਨਾ ਮੁੰਡੇ ਮੁਸਲਮਾਨ ਵਾਲਾ ਹੋ ਗਿਆ ਨਾ ਓਏ ਅਬੀਰ ਮੇਰਾ ਪਰਾਸ ਸੋਨਾ ਵਾ ਹਾਂ ਜਾਗਾ ਪਾਪਾ ਨਾ ਕਰਦਾ ਉਹ ਨਾ ਗੱਲ ਹਾਂ ਅੱਛਾ ਪਾਪਾ ਤੇਰ ਲਈ ਕੀ ਖਾਣ ਲੈ ਲਿਆਉਂਦੇ ਜਦੋਂ ਆਉਂਦੇ ਆ ਬੜਾ ਕੁਸਲਾ ਜਿਹਾ ਬੜਾ ਕੁਸ ਲੈ ਕੇ ਆਉਂਦੇ ਆ ਆਪਾਂ ਦਾ ਬਾਈ ਬਾਈ ਲਾ ਲੈ। ਉਹਨ ਫਿਰ ਕੀ ਲਿਆਉਣਾ ਹੈ? ਟਿੰਕੀ ਲਿਆਉਣਾ ਉਹਨਾਂ ਨੇ ਤੇਰੇ ਲਈ। ਨਹੀਂ ਬਾਈਕ ਉਹਨੇ ਲਾ ਕੇ ਆਉਣਾ ਉਹਨਾਂ ਨੇ। ਉਹ ਤਾਂ ਅੱਗੇ ਬਾਈਕ ਲਾ ਕੇ ਆਣੀ ਚੱਲੀ। ਬਾਈਕ? ਹਾਂ। ਚਲਾਉਣੀ ਤੇ ਤੈਨੂੰ ਆਉਂਦੀ ਨਹੀਂ ਤੂੰ ਬਾਈਕ ਕੀ ਕਰਨੀ ਆ? ਚਲਾਣੀ ਤੇ ਨਹੀਂ ਤੇ ਟਰੈਕਟਰ ਵੀ ਲਾ ਕੇ ਆਣਾ। ਟਰੈਕਟਰ ਵੀ ਲੈ ਕੇ ਨਾ ਟਰੈਕਟਰ ਤੇ ਹੈਗਾ ਆ। ਆਹ ਟਰੈਕਟਰ ਤੇ ਰਹੀ ਆ। ਹਾਂ। ਤੇਰਾ ਹੀ ਆ ਨਾ। ਕੀ ਨਾਂ ਟਰੈਕਟਰ ਦਾ? ਪਰਮਜੀਤ ਟਰੈਕਟਰ। ਨਹੀਂ ਪਰਮਜੀਤ ਨਹੀਂ। ਟਰੈਕਟਰ ਦਾ ਨਾਮ ਕੀ ਆ ਟਰੈਕਟਰ ਦਾ ਉਹ ਨੀਲੇ ਟਰੈਕਟਰ ਦਾ ਕੀ ਨਾਮ ਆ ਦੱਸ ਮੈਨੂੰ ਸਾਬੀ ਸਿੰਘ ਸਾਬੀ ਸਿੰਘ ਫਾਰਮ ਟਰੈਕ ਫਾਰਮ ਟਰੈਕ 60 7 ਹਾਂ ਇਹ ਟਰੈਕਟਰ ਦਾ ਨਾਮ ਆ ਠੀਕ ਆ ਸਾਬੀ ਸਿੰਘ ਨਹੀਂ ਸਾਬੀ ਸਿੰਘ ਤੇ ਤੇਰੇ ਮਾਮੇ ਦਾ ਨਾਮ ਆ ਨਹੀਂ ਸਾਬੀ ਸਿੰਘ ਟਰੈਕਟਰ ਸਾਬੀ ਸਿੰਘ ਟਰੈਕਟਰ ਨਹੀਂ ਫਾਰਮ ਟਰੈਕਟਰ ਟਰੈਕਟਰ ਐ ਨਹੀਂ ਸਾਬੀ ਸਿੰਘ ਤੇ ਯਾਤਰਾ ਸਾਬੀ ਸਿੰਘ ਨੀਆ ਪੁੱਤ ਫਾਰਮ ਟਰੈਕ ਆ ਫਾਰਮ ਟਰੈਕ ਉਹ ਤੇ ਲਿਖਿਆ ਉਹ ਤੇ ਲਿਖਿਆ ਫਾਰਮ ਟਰੈਕ ਉਹਦੇ F A R M T R A C ਫਾਰਮ ਟਰੈਕ ਮਾਮਾ ਜੱਲਿਆ ਪਤਾ ਤੈਨੂੰ ਹੈ ਨਹੀਂ ਕੋ ਸੋ ਸਵੀਰ ਦਾ ਫੋਨ ਕਰਦਾ ਪਿਆ ਸੀਗਾ ਕਹਿੰਦਾ ਆ ਜਾ ਯਾਰ ਮੈਂ ਕਿਹਾ ਉਹ ਟਾਈਮ ਜਾਂ ਨਹੀਂ ਲੱਗਿਆ ਕੋਈ ਕੰਮ ਪੈ ਗਿਆ ਇੱਕ ਦੋ ਫਿਰ ਮੈਂ ਕਿਹਾ ਜਿਹੜਾ ਕੱਢ ਆਉਨੇ ਪਤਾ ਨਾਰਾਜ਼ ਨੇ ਹਜੇ ਸੋ ਤਾਂ ਕਰਕੇ ਆਪਾਂ ਮੋਟਰ ਤੇ ਆਏ ਆ ਤੇ ਆ ਬੰਦਾ ਆਪਣਾ ਪਘਾੜੀ ਬਣ ਗਿਆ ਆ ਚੱਲੀਏ ਪਿੰਡ ਨੂੰ ਕਰਦੇ ਆਂ ਕਰਕੇ ਕੈ ਸਬਸਕ੍ਰਾਈਬ ਮਾਈ ਚੈਨਲ ਸਬਸਕ੍ਰਾਈਬ ਮਾ ਚੈਨਲ ਹਾਂ ਕਰ ਦੇ ਮੇਰੇ ਵਾਲਾ ਪਾ ਰਹਿ ਗਿਆ ਰਹਿ ਗਿਆ ਅਰੇ ਗੱਟ ਅੱਤੇ ਓਹ ਦੇਖੀ ਹੋ ਗਿਆ ਕੰਮ ਤੇ ਆ ਲੈ ਰਹਿ ਗਿਆ ਜੀ ਦੋ ਚਾਰ ਫਾਂਟਾਂ ਪਤਾ ਨਹੀਂ ਹੁਣ ਦੋਰਾ ਫੇਰਨਾ ਕਾ ਪਾੜ ਹੀ ਪਾਉਣੀ ਆ ਪਾੜ ਉਹਨੂੰ ਕਹਿੰਦੇ ਆ ਵੀ ਪਹਿਲੀ ਵਾਰ ਇੱਕੋ ਵਾਰੀ ਫੇਰਨਾ ਉਹਨੂੰ ਪਾੜ ਕਹਿੰਦੇ ਆ ਜੇ ਦੋਹਰਾ ਫੇਰਨਾ ਵੀ ਦੂਜੀ ਵਾਰੀ ਫੇਰਨਾ ਉਹਨੂੰ ਦੋਹਰਾ ਦੋਰੀ ਦੋਰ ਕਹਿੰਦੇ ਵੀ ਦੋਰ ਪਾਉਣੀ ਆ ਸਮਝ ਨਾ ਗਰ ਜਿਦਾਂ ਪ੍ਰੇਮ ਢੱਲੋਂ ਕਹਿੰਦਾ ਇਹ ਪਾਸੇ ਹਟ ਜਾ ਮਿੱਤਰਾਂ ਨੇ ਅੱਜ ਦੌਰ ਤੀਰ ਪਾਈ ਹੋਈ ਆ ਦੌਰ ਮਤਲਬ ਦੂਜੀ ਬਾਤ ਤੇ ਤੀਰ ਮਤਲਬ ਤੀਜੀ ਵਾਰ ਇਹ ਬੋਲੀ ਪੰਜਾਬੀਆਂ ਦੀ ਜਟਾਂ ਦੀ ਠੀਠ ਬੋਲੀ ਆ ਸਭ ਮੁੰਡਾ ਪ੍ਰੇਮ ਢੱਲਾ ਵੀ ਠੀਠ ਜਾਟਾ ਇਸ ਕਰਕੇ ਗੱਲਾਂ ਪਿੰਡੂ ਮੱਤ ਵਾਲੀਆਂ ਕਰਦਾ ਆ ਸੋ ਦੇਖੋ ਪੈਲੀ ਕਨੀ ਸੋਹਣੀ ਬਣ ਗਈ ਆ ਉਹਲੇ ਛਟਾ ਦਿੰਦੇ ਪਏ ਸੀਗੇ ਤੇ ਹੱਲਾ ਫੀਰੀਆਂ ਸੀਗੇ ਹੁਣ ਸੁਹਾਗਾ ਫੇਰਤਾ ਤੇ ਐ ਪੈਲੀ ਪੂਰੀ ਪਧਰੀ ਹੋ ਗਈ ਆ ਸੋ ਐਦਾਂ ਜੀਮੇਦਾਰੇ ਦੇ ਕੰਮਕਾਰ ਹੁੰਦੇ ਆ ਆ ਕਣਕਾਂ ਹੁਣ ਬਸ ਹੌਲੀ-ਹੌਲੀ ਪੱਕ ਰਹੀਆਂ ਮੈਂ ਤੁਹਾਨੂੰ ਦੱਸਦਾ ਕਿੱਦਾਂ ਪੀਲੀ ਪੈਂਦੀ ਕਣਕ ਆ ਆ ਦੇਖੋ ਕਣਕ ਕਿਦਾਂ ਪੀਲੀ ਪਈ ਇਹ ਐਦਾਂ ਇਹ ਇਸ ਕਰਕੇ ਪਈ ਆ ਕਿਉਂਕਿ ਇੱਥੇ ਜਿਹੜਾ ਗੰਨਾ ਵੱਢਿਆ ਸੀਗਾ ਤੇ ਖੋਰੀ ਨੂੰ ਲਾਈ ਸੀ ਅੱਗ ਅੱਗ ਲਾਈ ਸੀ ਅੱਗ ਜਦੋਂ ਪਈ ਤੇ ਇਹਨੂੰ ਪੀਲੀ ਕਰ ਗਈ ਕਣਕ ਨੂੰ ਠੀਕ ਆ ਸੋ ਇਹ ਤੇ ਚਲੋ ਅੱਗ ਨਾਲ ਪੀਲੀ ਹੋਈ ਆ ਤੇ ਆੜੀ ਹਰੀ ਆਏ ਹੁਣ ਧੁੱਪਾਂ ਨਾ ਪੀਲੀ ਹੋਣੀ ਆ ਬਸ ਦਿਨਾਂ ਦੇ ਵਿੱਚ ਨਾ ਸਾਰੀਆਂ ਕਣਕਾਂ ਦੇ ਰੰਗ ਫੇਰ ਜਾਣੇ ਦਿਨਾਂ ਦੇ ਵਿੱਚ 3 ਦਿਨ ਵੇੜ ਕੰਮ ਫੇ ਸੋ ਇਹ ਵਲੌਗ ਤੁਸੀਂ ਦੇਖਿਓ ਤੇ ਦੱਸਿਓ ਜੇ ਤੁਸੀਂ ਵੀ ਜਵਾਰ ਬਾਜਰਾ ਕਦੇ ਬੀਜਿਆ ਆ ਤੇ ਜਦੋਂ ਉੱਗੇਗਾ ਉਹ ਵੀ ਤੁਹਾਨੂੰ ਦਿਖਾਵਾਂਗੇ ਜਵਾਰ ਕਹਿੰਦੇ ਮੱਕੀ ਨੂੰ ਛੱਲੀਆਂ ਜਿਹੜੀਆਂ ਖਾਣੇ ਲੋਕ ਉਹਨੂੰ ਜਵਾਰ ਕਹਿੰਦੇ ਆ ਬਾਜਰਾ ਇਹਦੇ ਪੱਠੇ ਆ ਇਹ ਪੱਠੇ ਬਣਦੇ ਆ ਖੜਾ ਰਹਿਦਾ ਨਾ ਇਹਨੇ ਦੀ ਤੌਣੀ ਬਹੁਤ ਲਾਉਣੀ ਸੀ ਜੇ ਕਿਤੇ ਮਾਸਾ ਵੀ ਰeal ਗਲਤ ਹੋ ਜਾਂਦੀ ਨਾ ਗਾਲਾਂ ਨੇ ਮੈਨੂੰ ਵੀ ਬੜੀ ਪਾਉਣੀ ਪਰ ਬਚਾਅ ਹੋ ਗਿਆ ਆਹ ਦਾ ਬੜਾ ਜਗ ਹੈ ਮਸਤ ਜੇ ਇਹ ਨੂੰ ਲਾਉਣਾ 15 ਮਿੰਟ ਨੇ ਜੇ ਜੇਲਦਾਰ ਸਾਹਿਬ ਨਹੀਂ ਇਧਰ ਤੋਂ ਜਾਂਦੇ ਜੇਲਦਾਰ ਸਾਹਿਬ ਇੱਥੇ ਰਹਿੰਦੇ ਆ ਐ ਕਰੀ ਨੀ ਯਾਰ ਇਹ ਜੇ ਜੇ ਵਲੌਗਾਂ ਦੇ ਤੁਹਾਨੂੰ ਨਜ਼ਾਰੇ ਆਉਂਦੇ ਆ ਨਾ ਤਾਂ ਮੇਰਾ ਵੀ ਰਿਵਿਊ ਕਮੈਂਟ ਜਰੂਰ ਕਰਿਆ ਕਰੋ ਮੈਂ ਕਾ ਕੱਦੂ ਹੋਣੇ ਕਰਨਾ ਜਦੋਂ ਮੈਂ ਤਕੀ ਕੱਦੂਆਂ ਦੇ ਵਿੱਚ ਦੇਖਿਓ ਕਿਦਾਂ ਨਿਆਰੇ ਬਣਦੇ ਤੁਹਾਨੂੰ ਵਲੌਗ ਚੜ-ਚੜਾਉਣ ਕਰਕੇ ਤੇ ਤੁਸੀਂ ਤੇ ਯਾਰੇ ਲੁੱਟਣੇ ਕਰਨੇ ਦੇਖੋ ਸੁਭਾਗਾ ਰਹਿਦਾ ਕਿੰਨੇ ਇਹ ਕੀ ਛਿਲਕ ਰੱਖੋ ਇਹ ਕੀ ਛਿਲਕ ਰੱਖੋ ਸਾਡੇ ਦੋਸਤ ਇਸ ਤੇ ਖਵਾ ਆਹ ਇਹ ਕੁੰਡੀ ਗਰੀ ਪਤਰੀ ਪੈਲੀ ਇਨੂੰ ਕਹਿੰਦਾ ਸੁਹਾਗਾ ਫੇਰਨਾ ਅੰਦਰ ਕੋਈ ਲੈਣੀ ਪਾ ਜਰਾ ਸੀ ਕੋਈ ਤੇ ਤੂੰ ਸੁਟਣਾ ਹੀ ਆ ਨਹੀਂ ਬੋਣਾ ਕਾਲੀ ਭੈਣ ਜਦੋਂ 4 ਪੈਸੇ ਵੰਡ ਲਿਓ ਹਾਲਾ ਬੋਣਾ ਇਹਦਾ ਹੌਣ ਦਿੰਦਾ ਉਹ ਤੇਰੀ ਬਾਣ ਹੀ ਪਾਣ ਕਰਿਆ ਨੇ ਹੌਣ ਦਿੰਦਾ ਮੈਨੂੰ ਫੋਗਰੀ ਮਾਰਨਾ ਨਾ ਜਿਹੜੀ ਤੂੰ ਰਹਿਲ ਰਹਿ ਗਈ ਆ ਤੇ ਬਸ ਸਹੀ ਗੱਲ ਆ ਜਿਹੜਾ ਸਾਡਾ ਵਜਿਆ ਫਿਰ ਉਤਨੀ ਨਹੀਂ ਲੱਭਦੀ ਲਓ ਜੀ ਆ ਇੱਕ ਰਹਿ ਗਈ ਇਹਨਾਂ ਚਿੱਟੀ-ਚਿੱਟੀ ਜੀ ਬਸ ਇੱਥੇ ਵਜਣ ਅਗਲੇ ਕਿਹੜੇ ਇਹ ਵੀ ਵਜ ਗਏ ਤੇ ਸਮਾਪਤੀ ਆ ਸੋ ਫਿਰ ਚਲਦੇ ਪਿੰਡ ਹਾਲ ਨੂੰ ਲਓ ਜੀ ਇਹ ਫਾਈਨਲ ਟੱਚ ਦੇ ਰਹੇ ਆ ਫਾਈਨਲ ਟੱਚ ਆ ਦੇ ਤੋਏ ਓ ਤੋਨੀ ਨਾ ਗੱਲ ਬਣੀ ਤੇ ਤੂੰ ਜਾ ਓ ਚੱਲ ਜਾ ਸਾਲਿਆ ਖੁੰਜਾ ਨਹੀਂ ਰਹਿਣਾ ਚਾਹੀਦਾ ਸਹੀ ਫੜਾਦਾ ਨਹੀਂ ਇਹਦਾਂ ਮਾਰਾ ਇਹਦਾਂ ਬਲ ਕਰੋ ਜਾਂਦਾ ਫਤਰਾ ਆ ਇਹ ਗੱਲ ਹੈ ਜੀ ਅੱਜ ਲਓ ਜੀ ਸਾਇ ਨੇ ਮਾਰਤਾ ਹੱਥ ਤੇ ਕਹਿੰਦਾ ਕੱਢ ਲੋ ਸ਼ੇਰੇ ਨੂੰ ਬਾਹਰ ਤੇ ਆਪਾਂ ਮੋੜਤਾ ਟਰੈਕਟਰ ਆਓ ਦੇਖੋ ਬਹੁਤ ਬਾਲ ਬਹੁਤ ਹੋਣਾ ਉਹ ਚਲਿਏ ਬਾਲ ਬੱਲੇ ਬੱਲੇ ਚਲਿਏ ਚਲਿਏ ਆ ਜਾ ਆ ਜਾ ਉਹ ਕਹਿੰਦਾ ਅਜੇ ਨਹੀਂ ਜਾਣਾ ਪਿਛੇ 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 ਸੋ ਅੱਗੇ ਵੇ ਸਿੱਧਾ ਕਰਦਾ ਸੁਣ ਮੇਰੇ ਫੋਨ ਤੇ ਕਿੰਨਾ ਖਰਚ ਹੋ ਰਿਹਾ ਹੈ ਆ ਲੈ ਇਹ ਹੋਇਆ ਇੱਧਰ ਹੀ ਕਰ ਵੇ ਇਹ ਚੱਲ ਕਰ ਸਦਾ ਹੋ ਪੁੱਲ ਗਿਆ ਮਾੜਾ ਜਿਹਾ ਵੀ ਅੜ ਗਿਆ ਤਾਂ ਕੋਈ ਨਹੀਂ ਚੱਲ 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 ਤਾ ਪਰੇ ਕਰ ਲੈ ਹੱਥ ਨਿਕਲ ਨਾ ਜਾਵੇ ਸਾਲਾ ਨਿਕਲ ਜਾਣਾ ਚੇ ਆਹ ਲਓ ਜੀ ਹੋ ਗਿਆ ਸਦਾ ਸੁਹਾਗਾ ਜੇ ਲੱਭਸੇ ਤੁਮੀ ਕੋ ਕੰਮ ਕਰਾ ਦਿਆ ਕਰ ਐ ਹੋਏ ਚਲੋ ਫੜੋ ਕੋ ਮਾਰੀ ਮਾਰ ਕਰੀ ਚਲ ਚਾ ਲੋ ਫੜ ਗਈ ਸੰਗਲ ਟੁੱਟ ਗਿਆ ਚਲੋ ਵੀ ਕੱਢੋ ਖੁੰਜੇ ਯਾਰ ਕਿੰਨੇ ਖੁੰਜੇ 1 2 3 4 5 ਖੁੰਜੇ ਆ ਬਾਹਰ ਹਰੀ ਮਾਰਨਾ ਕੋਈ ਗੱਲ ਨਹੀਂ ਕਰ ਕਰ ਯਾਰ ਤੂੰ ਉਹ ਜੇ ਲੱਗ ਸਾ ਵੀ ਉਹ ਖੁੰਜੇ ਦਾ ਖੁੰਜੇ ਮਿੱਟੀ ਇਧਰ ਕਿੱਥੇ ਕਰਕੇ ਪਾਉਣ ਇਹ ਮੈਂ ਪੂਰੇ ਪੂਰੇ ਕੁਟ ਨਹੀਂ ਬਣਾਇਆ ਹੋ ਇਹ ਟਿਬਾਰ ਹੈ ਤੇ ਗਾਇਰਾ ਹੋਇਆ ਇਹ ਜੋ ਅੱਗੇ ਆਉਂਦਾ ਸ਼ੋਅ ਗਾਇਰਾ ਮੋੜੀ ਦਾ ਨਾ ਉਹ ਮੈਂ ਉੱਥੋਂ ਲਿਆ ਸਪੀਡ ਲਿਆ ਕੇ ਰੱਖੇ ਜਗਦੰਮ ਹਾਂ ਫੇਰ ਉਹ ਇਹ ਚੜਦਾ ਆ ਨਹੀਂ ਮੁੜ ਜਾਂਦਾ ਯਾਰ ਸਾਬੀ ਮੁੜ ਤੇ ਜਾਂਦਾ ਫਿਰ ਚਾਚਾ ਉੱਥੇ ਉੱਪਰ ਚੜਨਾ ਉਹਨੇ ਬੰਨੇ ਦੇ ਨੁੱਕਰ ਤੇ ਨਾ ਨਾ ਉਹ ਚਲ ਮਾੜਾ ਜਿਹਾ ਚੜ ਜੇ ਤੇ ਕੋਈ ਗੱਲ ਨਹੀਂ ਮੈਂ ਆ ਤੇ ਬਠੇ ਰਾਂ ਫੇ ਲੋੜ ਨਹੀਂ ਪੈਂਦੀ ਆ ਗਿਆ ਯਾਰ ਆ ਲੈ ਹਰਾਂ ਗੱਲ ਇਹ ਤੇ ਨਹੀਂ ਹੁੰਦਾ ਫਿਰ ਤੇਰਾ ਨਾਂ ਕਹਿੰਦਾ ਨਾ ਕੀ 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 ਤੂੰ ਕਹਿਣਾ ਚਾਹੁੰਗੇ ਸਾਬੀ ਨੂੰ ਮੈਂ ਮੈਨੂੰ ਕੀ ਕਹੋ ਕੀ ਕਹੇ ਕੋਈ ਕਹਿਣਾ ਤੇ ਹੈ ਅਰਕਸਾਰੇ ਜੀਵੰਦਾਰ ਹਾਂ ਹਾਂ ਆ ਅੱਗੇ ਅਰਕਸਾਰੇ ਜੀਵੰਦਾਰ ਪੁੱਤ ਓਏ ਟੁੱਟੀ ਏ ਟੁੱਟੀ ਏ ਪੰਪਲ ਨੂੰ ਜਾਣਦਾ ਤੂੰ ਹਾਂ ਕਰਾਈ ਕੀ ਕੀ ਕਦੀ ਗੱਲ ਤੇ ਨਾ ਨਹੀਂ ਕਰਾਵਾਂਗਾ ਤੇਰੀ ਮੈਂ ਗੱਲ ਅੱਜ ਠੀਕ ਆ ਠੀਕ ਆ ਚਲ ਆਜੋ ਨੈਕਸਟ ਖੁੰਚਾ ਗੁੜਦੀ ਆਜੋ ਕੀ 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 ਕਰੀਏ ਨੈਕਸਟ ਖੁੰਜਾ ਗੋਡ ਦੀਏ ਓਏ ਅੱਗੇ ਮੈਂ ਸਾਚੇ ਨੂੰ ਪੁੱਛਿਆ ਮੈਂ ਕਿਹਾ ਟਰੈਕਟਰ ਤੇ ਕਿਹੜਾ ਟਰੈਕਟਰ ਆਏ ਦੱਸ ਨਾਂ ਦੱਸ ਟਰੈਕਟਰ ਦਾ ਕਹਿੰਦਾ ਸਾਬੀ ਸਿੰਘ ਉਹ ਮੈਂ ਸਾਬੀ ਸਿੰਘ ਨਹੀਂ ਪੁੱਤ ਫਾਰਮ ਡਰੈਗਰ ਤੇ ਉਹ ਨਹੀਂ ਨਹੀਂ ਤੈਨੂੰ ਕਹਿੰਦਾ ਕਾ ਸਵਾ ਦਾ ਪਤਾ ਕਹਿੰਦਾ ਸਾਬੀ ਸਿੰਘ ਦਾ ਟਰੈਕਟਰ ਆਹ ਆ ਚੰਗਾ ਤਗੜਾ ਜੋ ਖੁੰਜਾ ਕਰਾਂ ਮੈਂ ਲਿਆ ਅਗਲਾ ਖੁੰਜਾ ਮੈਂ ਗੱਡਾਂਗਾ ਆ ਝਾੜਦੇ ਆ ਕਮਾਨ ਚ ਆਹ ਇਹ ਸਭ ਵੀ ਤੂੰ ਬਾਕੇ ਸੁਣਾ ਛੀ ਦੀਆਂ ਅਰਗ ਜਿੰਦਾਰ ਪੱਤ ਇਹਦੀ ਚप्पल ਦੇਖੋ ਇਹਨੇ ਇਹਦੀ ਇਹਦੀ ਕਈ ਤੋਤੇ ਗਿਆ ਤਾਰੇ ਪੇਸਟੀ

ਹਾਂ ਇਹ ਸਾਲ ਵੀ ਕੋਈ ਬੋਣੀ ਪੈਂਦੀ ਆ ਮੈਂ ਜੰਦਾ ਹੀ ਨਹੀਂ ਕਿਸੇ ਨੂੰ ਤੁਹਾਡੇ ਵਰਗੇ ਨੂੰ ਆਹਾਂ ਕਿ ਤੁਸੀਂ ਉਹ ਦੇਤੀ ਅਜਿੱਤੇ ਹੱਥ ਫੜਾ ਦੇ ਤੋੜ ਤੋੜ ਮਾਰਿਆ ਸਾਲ ਵੀ ਕੋਈ ਬੋਣੀ ਉਸ ਦਾ ਜਿਹੜਾ ਜਦੋਂ ਲਾਏ ਦਰਗਾ ਵੀ ਹੋਇਆ ਪ੍ਰਸਾਹੇ ਜ਼ੋਰ ਮਾਰਦਾ ਸਦਾ ਟੋੜਿਆ ਦੇਖਿਆ ਵੀ ਹੁਣ ਨਹੀਂ ਦੱਸਦਾ ਜ਼ੋਰ ਪੈਂਦਾ ਮੁੜ ਕੇ ਪੁੱਟ ਲੋਗੇ ਨਹੀਂ ਮੁੜ ਕੇ ਪੁੱਟੀ ਪਹਿਲੇ ਨਹੀਂ ਨਹੀਂ ਤੂੰ ਪਤਾ ਕੀਤਾ ਵਿੱਚ ਫਸਾ ਕੇ ਤੇ ਉੱਪਰ ਨੂੰ ਜ਼ੋਰ ਮਾਰਦਾ ਆ ਦਾ ਤੂੰ ਕੱਢ ਕੇ ਫੇਰ ਦੁਬਾਰਾ ਮਾਰਦਾ ਤੇ ਫਿਰ ਹਸਦਾ ਹਾਂ ਕਰ ਗੱਲ ਹਾਂ ਆਈ ਜ਼ਿੰਦਗੀ ਦੇ ਨੇ ਯਾਰੇ ਇਤਾਂ ਨੇ ਆਣੇ ਨੂੰ ਖੇਡਣ ਮਲਣ ਦੇਣਾ ਚਾਹੀਦਾ ਖੇਤਾਂ 'ਚ ਕਿਉਂ ਲੈ ਸਤੂ ਵੀਰ ਸਿੰਘ ਓਏ ਆ ਆ ਮਿੱਡੀਆਂ ਬੜੀਆਂ ਖਤਰਨਾਕ ਕਰਦਾ ਇੱਧਰ ਉੱਧਰ ਤੂੰ ਹੈ ਲੈ ਕਿਤੇ ਆ ਬੋਲੇ ਜੀ ਦੌੜਦੇ ਨੇ ਲੱਗੇ ਚੱਲ ਮਾਰ ਪਿਆਰ ਨੇੜ ਨੇੜ ਕੰਮ ਪੈਰ ਨਾ ਕਰਦੇ ਪੈਰ ਨਾ ਵਧੀਆ ਹੁੰਦਾ ਸਗੋਂ ਆ ਜੁੱਤੀ ਲਾਲ ਹਮਾਸਾ ਜੁੱਤੀ ਟੁੱਟੇਗੀ ਮੁੜ ਕੇ ਆ ਖੂਂਗਾ ਫੜ ਜਾਣਾ ਆ ਆਮੀਨਾ ਬਲੋਗ ਦੂਟੇ ਜਣਾ ਮਾਰਦੀ ਦੇ ਚਲ ਹੋਜੀ ਸਮਾਪਤੀ ਆ ਫੁੰਜੇ ਦਿੱਤੇ ਗੁੱਡ ਤੇ ਪਾਪੇ ਨੇ ਸ਼ਲੋਕ ਵਧੀਆ ਵਧੀਆ ਤਰੀਕੇ ਨਾਲ ਸੁਣਾਇਆ ਸੋ ਵਲੋਗ ਦੇਖਿਓ ਤੇ ਜੇ ਤੁਹਾਨੂੰ ਵਧੀਆ ਲੱਗੂਗਾ ਨਾ ਕੋਈ ਵੀ ਚੀਜ਼ ਤੇ ਸਬਸਕ੍ਰਾਈਬ ਜਰੂਰ ਕਰਿਆ ਕਰੋ ਤੁਹਾਡੇ ਲਈ ਪਿੰਡਾਂ ਦੇ ਵਲੋਗ ਬਣਾਈਦੇ ਆ ਕਿਉਂਕਿ ਤੁਸੀਂ ਪਿੰਡਾਂ ਦੇ ਵਲੋਗਾਂ ਨੂੰ ਪਿਆਰ ਦਿੰਨੇ ਜ਼ਿਆਦਾ ਸੋ ਉਹ ਮੇਰੀ ਗੱਲ ਤੁਹਾਨੂੰ ਸੱਚ ਸਾਬੀ ਆਪਾਂ ਨਾ ਯਾਰ ਰੋਟੀ ਦਿਖਾ ਕੇ ਨਾ ਮੜਾ ਇੰਜਨ ਸਟਾਰਟ ਕਰਕੇ ਆਉਣਾ ਮੜਾ ਉਹ ਪਾਣੀ ਛੱਡਣਾ ਮੜਾ ਯਾਰ ਹਾਂ ਬਠੇ ਬਹਿਣਾ ਪਹਲ ਚਲਾਵਾ ਵਾ ਠੀਕ ਆ ਹੈ ਚੱਲ ਆ ਜੋ ਫਿਰ ਦੇ ਪਾਪੇ ਸਾਡੇ ਦੀ ਜੁੱਤੀ ਹੈ ਕਿ ਨਹੀਂ ਅੱਜ ਕੱਲ ਪਾਉਂਦਾ ਕੋਈ ਐ ਯਾਰ ਉਹ ਦੇ ਹੈ ਕੋ ਬੂਟਾਂ ਦਾ ਰੋਵ ਇਹਦੇ ਜੰਨਾ ਦੇ ਜੁੱਤੀ ਮੜਾ